ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਆਪਾਂ ਤੁਹਾਨੂੰ ਤਾਜੀ ਸੂਈ ਝੋਟੀ ਦਿਖਾਉਂਦੇ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ ਜੀ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ।
7887875927।
ਜਿਹੜਾ ਆਪਾਂ ਤਾਜੀ ਸੂਈ ਝੋਟੀ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਈ ਹੈ ਇਹ?
ਇਹ ਵੀਰੇ ਦੂਜਾ ਸੂਆ ਸੀ ਹੈ ਜੀ।
ਜੀ।
ਤੇ ਥੋੜੀ ਸੂ ਵੀ ਝੋਟੀ ਐ ਪਈ 200 ਕਿਲੋਮੀਟਰ ਬਾਹਰ ਤੋਂ ਹੋਇਆ, ਹਰਿਆਣੇ ਚੋਂ ਪਰਸੋਂ ਲੈ ਕੇ ਆਏ ਜੀ ਇਹ।
ਅੱਛਾ।
ਇੱਕ ਤਾਂ ਉਹ ਕੱਲ ਸੂਪੀ ਦੇ ਨਾਲ ਦੀ।
ਅੱਛਾ ਜੀ।
ਤੇ ਪਿਛਲੇ ਸੂਏ ਦਾ ਜਾਂਦੀ ਝੋਟੀ ਦਾ ਰਿਕਾਰਡ ਆ 15 ਲੀਟਰ ਦਾ ਪਲੂਣ ਦਾ।
ਅੱਛਾ, ਜੇਰ ਜਰੋ ਕੇ ਪੈ ਗਈ ਜਮਾ?
ਜਮਾ ਓਕੇ ਜੀਰੋ, ਸਾਰੀ ਦਿਖਾਵਾਂਗੇ।
ਜੀ।
ਹਾਂ, ਥੋੜਾ ਥੋੜਾ ਜਿਹਾ ਜਿੰਨਾ ਜੇਰੋ ਨਿਕਲਿਆ।
ਤੇ ਬਾਕੀ ਬੱਚਾ ਬੜਾ ਹੁੰਦਾ ਹੇਰਾ ਹਨਾ, ਬੱਚਾ ਪੂਰਾ ਮੈਂ ਕਿਹਾ ਜਿੰਦ ਜਾਨ ਵਾਲਾ
ਪਿਓਰ ਜੈਡ ਬਲੈਕ ਕੱਟੀ ਹੈ ਜੀ, ਨਾਗ ਦੀ ਕੱਟੀ ਹੈ ਜੀ ਇਹ।
ਜੀ। ਜੇਰ ਜਰੋ ਕੇ ਆ, ਜਮਾ ਜੈਡ ਬਲੈਕ ਆ ਗਈ ਹਨਾ।
ਜੇਰ ਜੂਰ ਜਮਾ ਓਕੇ ਆ, ਜਮਾ ਜੈਡ ਬਲੈਕ ਜੀ।
ਅੱਛਾ, LDF ਵਾਲੇ ਦੇ ਨਾਗ ਦੀ ਦੱਸੀ ਆਪਾਂ ਨੂੰ ਬੰਦਿਆਂ ਨੇ।
ਹਾਂਜੀ ਹਾਂਜੀ,
ਸੋ ਵੀਰੋ ਕੱਟੀ ਦੇਖੋ, ਕਹਿੰਦੇ ਜੰਮਦਿਆਂ ਸੂਲਾਂ ਦੇ ਮੂੰਹ ਤਿੱਖੇ ਦੇਖ, ਜੇਕਰ ਇਹ ਕੱਟੀ ਦਾ ਨਾੜੂਆ ਟੁੱਟਿਆ ਹੁੰਦਾ ਬੰਦੇ ਨੇ ਇਹ ਗੱਲ ਕਹਿਣੀ ਸੀ ਕੱਟੀ ਪੰਜਾਂ ਦਿਨਾਂ ਦੀ ਹੈ।
ਪੰਜਾਂ ਦਿਨਾਂ ਦੀ। ਹਾਂਜੀ ਜ਼ਰੂਰ।
ਸੋ ਝੂਠਾ ਪਾਉਣ ਵਾਲੀ ਕੱਟੀ ਹੈ, ਇਹ ਜਿਹੀ ਚੀਜ਼ ਹੈ। ਤੇ ਬਾਕੀ ਮੈਲਾ ਲੱਗਿਆ ਆਪ ਹੀ ਪਤਾ ਲੱਗਦਾ। ਤੇ ਦੁੱਧ ਕਿੰਨਾ ਕੁ ਦੇ ਦੂ ਬਾਈ ਜੀ ਇਹ?
ਇਸ ਵਾਰ 17 18 ਤੋਂ 18 ਤੋਂ ਪਲੱਸ ਹੀ ਦਊ ਝੋਟੀ ਦੁੱਧ।
ਕਹਿਣ ਦਾ ਭਾਵ 16 ਕਿਲੋ ਖਰਾ ਭਾਂਡੇ 'ਚ ਪਾ ਦੂਗੀ।
ਪਾਊਗੀ ਜੀ, ਪਾਊਗੀ।
ਰੇਟ ਕੀ ਰਹੂ ਵੇਚਣ ਵਾਲਾ?
ਰੇਟ ਦਾ ਫੋਨ ਤੇ ਰੋਡ ਲਓ, ਜਾਇਜ਼ ਹੋਊਗਾ ਜੀ।
ਜਾਇਜ਼ ਹੋਊ ਜਮਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਵਧੀਆ ਵਜਨ ਵਜੂਦ ਦੇ ਵਿੱਚ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਕਹਿਣ ਦਾ ਭਾਵ ਮਾੜਾ ਮੋਟਾ ਬੰਦਾ ਕੋਲੇ ਖੜਾ ਐ ਲੱਗੂ ਵੀ ਜਵਾਕ ਜਿਹਾ ਕੋਲੇ ਖੜਾ ਇਹਦੇ, ਤੇ ਵੱਡੇ ਕੱਦ ਕਾਠ ਵਾਲੇ। ਸੋ ਬੰਦਾ ਦੇਖੋ ਮੁਲਾਜ਼ਮ ਜਿਹੜਾ ਤੋਰ ਰਿਹਾ ਉਹਨੂੰ ਨਿੱਕਾ ਦਿਖਾ ਰਹੀ ਆ। ਕੱਦ ਕਾਠ ਪੂਰਾ ਡਬਲ ਆ। ਤੇ ਬਾਕੀ ਗੱਲ ਜਿਵੇਂ ਕਹਿੰਦੇ ਵੀ ਟੈਂਕੀ 2000 ਲੀਟਰ ਦੀ ਆ ਤਾਂ ਪਾਣੀ ਉਹ 'ਚ ਪੈਂਦਾ ਹੁੰਦਾ, 100 ਲੀਟਰ ਵਾਲੇ 'ਚ ਨਹੀਂ ਪੈਂਦਾ ਹੁੰਦਾ। ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੀ ਸੇਵਾ ਕਰੋਗੇ, ਪਹਿਲੀ ਗੱਲ ਚੰਗੇ ਪੈਸੇ ਲਾ ਕੇ ਜਾਓਗੇ। ਤੇ ਕਹਿੰਦਾ ਬਾਬਾ ਜੀ 15 16 17 ਵਾਲੀ ਝੋਟੀ ਹੈਗੀ ਆ ਜਮਾ ਹਨਾ।
ਹੈਗੀ ਜੀ ਆਰਾਮਦਾਰੀ ਨਾਲ ਜੀ।
ਤੇ ਮਗਰ ਕੱਟੀ ਆ, ਨਾੜੂਆ ਨਾਲ ਆ ਜਮਾ। ਤੇ ਥਣ ਦੇਖੋ ਚਾਰੇ ਨਿਖਣਵੇਂ, ਤੇ ਚੋਣ ਚ ਬਾਦੀ ਇੱਕ ਨੰਬਰ ਆ ਜਮਾ।
ਬਹੁਤ ਵਧੀਆ ਚਵਾ ਜੀ, ਬਹੁਤ ਚੰਗੀ ਚਵਾਈ ਲੱਗੀ ਹੋਈ ਝੋਟੀ ਦੀ।
ਤੇ 78887 75927।
75927 ਜੀ।
ਤੇ ਆਪਣਾ ਵਪਾਰ ਦਾ ਕੰਮ ਆ, ਜਦੋਂ ਮਰਜ਼ੀ ਵੀਰ ਆ ਜੇ।
ਜਦੋਂ ਮਰਜੀ, 10 ਤੋਂ 12 ਹੁਣ ਵੀ ਖੜੀਆਂ ਨੇ।
ਸੋ ਆਹ ਦੇਖੋ ਤਾਜੇ ਬੱਚੇ ਤਿੰਨ ਤਾਂ ਖੜੇ ਆ, ਦੋ ਆਹ ਖੜੀਆਂ, ਅੰਦਰ ਮੇਲਾ ਲੱਗਿਆ ਪਿਆ ਹਨਾ।
ਹਾਂਜੀ
ਸੋ ਜਿਵੇਂ ਹੁਣ ਥੋੜਾ ਰੁੱਤ ਪੋਹ ਮਾਘ ਦੀ ਆ ਗਈ ਹਨਾ, ਉਸ ਨੂੰ ਕਹਿੰਦੇ ਸੂਆ ਘਟ ਜਾਂਦਾ, ਪਰ ਆਪਣੇ ਕੋਲ ਮਿਲ ਜਾਂਦਾ ਪਸ਼ੂ
ਹਾਂਜੀ ਹਾਂਜੀ, 12 13 ਪਸ਼ੂ ਆਮ ਰੂਟੀਨ ਦੇ ਵਿੱਚ ਹੁੰਦੇ ਆ ਵੀਰੇ।
ਜੀ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ।